ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family 'ਚ। ਦੇਖੋ ਜੀ, ਅੱਜ ਮੌਸਮ ਸਵੇਰ ਸਵੇਰ ਦਾ ਵੈਦਰ ਬਿਲਕੁਲ ਸਰਦੀਆਂ ਫੀਲ ਹੋ ਰਹੀਆਂ ਨੇ ਜੀ, ਇੰਨੀ ਧੁੰਦ ਹੋਈ ਪਈ ਆ ਤੇ ਨਾਲ ਨਾਲ ਨਾ ਵੈਸੇ ਨਾਲ ਵੀ ਨਾ ਉਹ ਹੋ ਰਹੀ ਆ, ਜਿਵੇਂ ਹਲਕੀ ਹਲਕੀ ਬੂੰਦਾਂ ਜਿਹੀਆਂ ਪੈਂਦੀਆਂ ਹੁੰਦੀਆਂ ਨੇ ਨਾ ਮੀਂਹ ਦੀਆਂ, ਤੇ ਉੱਦਾਂ ਪਾਣੀ ਜਿਹਾ ਹਲਕਾ ਹਲਕਾ ਜਿਹਾ ਪਾਣੀ ਜਿਹਾ ਫੀਲ ਹੋ ਰਿਹਾ ਇੱਕਦਮ ਕਿਵੇਂ ਹੈ ਨਾ। ਦੇਖੋ ਜੀ, ਸਭ ਦੀ ਸ਼ੁਰੂ ਹੁੰਦੀ ਆ ਨਾ ਵੀ ਚਾਹੇ ਇਨਸਾਨ ਆ ਚਾਹੇ ਜਾਨਵਰ ਪੰਛੀ। ਪੰਛੀ ਵੀ ਆਪਦੇ ਆਲ੍ਹਣਿਆਂ 'ਚੋਂ ਚੱਲ ਚੁੱਕੇ ਨੇ ਆਪਦੇ ਖਾਣੇ ਦਾਣੇ ਦੀ ਤਲਾਸ਼ ਦੇ ਵਿੱਚ।
ਦੁਪਹਿਰ ਦਾ ਟਾਈਮ ਹੋ ਗਿਆ ਸੀ ਜੀ ਇੱਥੇ। ਮੈਂ ਲੱਗੀ ਸੀ ਸਬਜ਼ੀ ਕੱਟਣ, ਕਿਉਂਕਿ ਪਹਿਲਾਂ ਮੈਨੂੰ ਇਹ ਸੀਗਾ ਵੀ ਫਤਿਹ ਵਾਸਤੇ ਚਾਹ ਦੁੱਧ ਬਣਾ ਰਹੀ ਸੀ, ਉਹ ਠੰਡਾ ਕਰਦੀ ਸੀ, ਕਿਉਂਕਿ ਉਹਨੇ ਜਾਣਾ ਸੀ ਟਿਊਸ਼ਨ 'ਤੇ। ਵਿੱਚ ਨੂੰ ਜੀ ਹਟ ਗਿਆ ਸੀ ਬਸ, ਹੁਣ ਉਹਨੂੰ ਫੇਰ ਇਹ ਆ, ਕਹਿੰਦਾ ਵੀ ਮੰਮਾ ਮੇਰੇ ਨਾਲ ਦੇ ਵੀ ਬੱਚੇ ਲੱਗੇ ਹੋਏ ਨੇ। ਹੁਣ ਫੇਰ ਜਾਣ ਲੱਗ ਗਿਆ ਜੀ ਉਹ, ਕਿਉਂਕਿ ਹੁਣ ਇਹ ਸੀਗਾ ਵੀ ਚੱਲ, ਮੈਂ ਕਿਹਾ ਵੀ ਚੱਲ ਦੇਖ ਲੈ ਹੈ ਨਾ, ਵੀ ਜਾਣਾ ਤਾਂ ਚਲੇ ਜਾ। ਇਹ ਸੀ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਇਹਨੇ ਸਬਜ਼ੀ ਕਟਿੰਗ ਕਰਕੇ ਰੱਖ ਲੈਂਦੀ ਹਾਂ, ਕਿਉਂਕਿ ਜੀ ਜਿਵੇਂ ਮੈਂ ਤੁਹਾਨੂੰ ਸਵੇਰੇ ਮੌਸਮ ਦਿਖਾਇਆ, ਮੌਸਮ ਫਿਲਹਾਲ ਹਜੇ ਵੀ ਉੱਦਾਂ ਦਾ ਹੀ ਬਣਿਆ ਹੋਇਆ ਹੈ, ਕੋਈ ਖਾਸ ਫਰਕ ਨਹੀਂ ਹੈਗਾ। ਇਹ ਤਾਂ ਆਪਣੇ ਇਹ ਹੋ ਜਾਂਦਾ ਵੀ ਜਿਵੇਂ ਬੜੀ ਵਿੰਡੋ ਆ ਅਤੇ ਇੱਧਰ ਨੂੰ ਗੇਟ ਨਿਕਲਦਾ ਬਾਹਰ, ਉਹਦੇ ਕਰਕੇ ਥੋੜ੍ਹੀ ਰੌਸ਼ਨੀ ਜਿਹੀ ਲੱਗਦੀ ਆ। ਕੁਛ ਕੈਮਰੇ ਕਰਕੇ ਵੈਸੇ ਵੀ ਫਰਕ ਪੈ ਜਾਂਦਾ। ਜਾਣੀ ਇਹ ਕਮਰੇ ਦੇ ਵਿੱਚ ਆਪਣੇ ਚਾਨਣ ਵਧੀਆ ਪੈਂਦਾ ਏ, ਚਾਨਣ ਵਾਲੀ ਕੋਈ ਉਹ ਨਹੀਂ ਹੈਗੀ। ਬਟ ਇਹ ਆ ਵੀ ਪਤਾ ਨਹੀਂ ਕੀ ਜੀ ਹੈ ਨਾ, ਵੀ ਮੌਸਮ ਨੂੰ ਇੱਦਾਂ ਕੀ ਹੋਇਆ ਹੋਇਆ ਵੀ ਜਿਹੜੀ ਧੁੱਪ ਨਿਕਲਦੀ ਉਹ ਨਹੀਂ ਹੈਗੀ। ਕਿਉਂਕਿ ਜੀ ਇਹ ਹੋ ਜਾਂਦਾ ਏ ਵੀ ਜਿਵੇਂ ਘਰ ਦੇ ਕੰਮ ਕਾਰ ਕਰਨੇ ਨੇ, ਪਰ ਉਹਨਾਂ 'ਚ ਵੀ ਇਹ ਚੀਜ਼ ਹੁੰਦਾ ਹੈ ਨਾ, ਜਿਵੇਂ ਸਾਫ਼ ਸਫਾਈ ਕਰਦੇ ਹਾਂ, ਝਾੜੂ ਪੋਚਾ ਕਰਦੇ ਆ ਹੈ ਨਾ, ਵੀ ਪੋਚੇ ਵੀ ਨਹੀਂ ਸੁੱਕਦੇ ਹੈਗੇ, ਜਿਵੇਂ ਪੱਖਾ ਵਗੈਰਾ ਲਾਉਂਦੇ ਹਾਂ ਫਿਰ ਵੀ ਥੋੜ੍ਹਾ ਜਿਹਾ ਲੱਗਦਾ ਹੈ ਨਾ। ਇੱਕਦਮ ਜੇ ਪਤਾ ਨਹੀਂ ਕਿਉਂ ਇੰਨਾ ਚੇਂਜ ਹੋ ਗਿਆ ਹੈ ਨਾ ਮੌਸਮ, ਕੁਛ ਸਮਝ ਨਹੀਂ ਆਉਂਦੀ ਹੈਗੀ ਵੀ ਇਹ ਸਰਦੀ ਆ ਗਈ ਇੱਕਦਮ ਜਾਂ ਫਿਰ ਵੀ ਵੈਸੇ ਹੀ ਇਹ ਧੂੰਆਂ ਧੁੰਦ ਜੀ ਪਤਾ ਨਹੀਂ ਕਿਆ ਕਿਆ ਮਿਕਸ ਜਿਹਾ ਹੋ ਗਿਆ ਹੈ ਨਾ, ਵੀ ਉਹ ਚੀਜ਼ਾਂ ਕਰਕੇ ਆ। ਸੋ ਹੁਣ ਤਾਂ ਇਹ ਹੁੰਦਾ ਵੀ ਸਵੇਰ ਦੇ ਫਟਾਫਟ ਕੰਮ ਕਰਕੇ ਜੀ ਥੋੜ੍ਹੀ ਦੇਰ ਫਿਰ ਐਂ ਹੁੰਦਾ। ਹੁਣ ਅੱਗੇ ਇੱਦਾਂ ਹੁੰਦਾ ਸੀਗਾ ਵੀ ਚਲੋ ਰੈਸਟ ਹੈ ਨਾ ਉਹ ਕਰਦੇ, ਹੁਣ ਤਾਂ ਕੰਬਲ ਵਗੈਰਾ, ਕੰਬਲ ਜਾਣੀ ਜ਼ਿਆਦਾ ਹੈਵੀ ਤਾਂ ਨਹੀਂ, ਬਟ ਇਹ ਹੋ ਜਾਂਦਾ ਵੀ ਮਤਲਬ ਕੁਛ ਨਾ ਕੋਈ ਨਾ ਕੋਈ ਕੱਪੜਾ ਚਾਦਰ ਵਗੈਰਾ ਜਾਂ ਜਿਵੇਂ ਹਲਕਾ ਜਿਹਾ ਕੰਬਲ ਹੁੰਦਾ ਹੈ ਨਾ, ਵੀ ਉਹ ਲੈ ਕੇ ਹੀ ਰੈਸਟ ਹੁੰਦੀ ਆ ਨਾ। ਉਦੋਂ ਉਹ ਤੋਂ ਬਿਨਾਂ ਤਾਂ ਐਵੇਂ ਲੱਗਦਾ ਨਾ ਮੈਨੂੰ ਤਾਂ ਜਾਣੀ ਠੰਡ ਠੰਡ ਜਿਹੀ ਲੱਗਦੀ ਹੁੰਦੀ ਆ।
ਕਹਿੰਦੇ ਹੁੰਦੇ ਨੇ ਤੇਰਾ ਗਰਮੀ ਦਾ ਵੀ ਰੌਲਾ ਰਹਿੰਦਾ, ਤੇਰਾ ਸਰਦੀ ਦਾ ਵੀ ਰਹਿੰਦਾ ਏ। ਇੱਥੇ ਇਹਨੇ ਜਾਣਾ ਸੀਗਾ। ਇਹ ਮੈਂ ਵੀਡੀਓ ਨਾ ਜਦ ਐਡੀਟਿੰਗ ਕਰਦੀ ਸੀ, ਉਹ ਇੱਧਰ ਉੱਧਰ ਥੋੜ੍ਹੀ ਜਿਹੀ ਹੋ ਗਈ, ਮੈਨੂੰ ਲੱਗਦਾ ਵੀ ਚੇਂਜ ਹੋ ਗਈ ਸੀਗੀ। ਫਿਰ ਉਸ ਤੋਂ ਬਾਅਦ ਮੈਂ ਜਿਵੇਂ ਸਬਜ਼ੀ ਕਟਿੰਗ ਕਰਕੇ ਰੱਖ ਲਈ ਸੀ, ਮੈਨੂੰ ਇਹ ਸੀ ਮੈਂ ਕਿ ਵੀ ਚੱਲ ਥੋੜ੍ਹਾ ਰੁਕ ਕੇ ਲਾਉਂਦੀ ਹਾਂ ਤੜਕਾ, ਕਿਉਂਕਿ ਟਾਈਮ ਹਜੇ 2:30, 3 ਕੁ ਵਜੇ ਸੀਗੇ ਹਜੇ। ਮੈਨੂੰ ਉਦੋਂ ਇਹ ਸੀ ਮੈਂ ਕਿਹਾ ਚੱਲ ਫੇਰ ਲਗਾਉਂਦੀ ਹਾਂ। ਇੱਥੇ ਇਹ ਤਾਂ ਫਿਰ ਹੈਗੀ ਆ ਮੈਨੂੰ ਲੱਗਦਾ। ਇੱਥੇ ਤਾਂ ਮੈਂ ਜਾਣੀ ਤੜਕਾ ਵਗੈਰਾ ਲਾ ਲਿਆ ਸੀਗਾ, ਕੰਮ ਕੁੰਮ ਕਰ ਲਏ ਸੀ ਆਪਦੇ ਕਾਫੀ। ਇਹ ਹੈਗੀ ਆ ਮੈਨੂੰ 5 ਕੁ ਵਜੇ ਦੀ ਸ਼ਾਇਦ, ਕਿਉਂਕਿ ਅੱਜ ਚਾਹ ਮੇਰੀ ਲੇਟ ਹੋ ਗਈ ਸੀਗੀ। ਆਪਣੇ ਨਾ ਉਹ ਭੈਣ ਆਉਂਦੀ ਹੁੰਦੀ ਆ ਗੋਹਾ ਪੱਥਣ, ਉਹ ਆਈ ਸੀਗੀ। ਫਿਰ ਉਹਨੂੰ ਇਹ ਸੀਗਾ ਵੀ 5 ਕੁ ਵਜੇ ਤੱਕ ਕਹਿੰਦੀ ਮੈਂ ਗੋਹਾ ਵੀ ਪੱਥੂੰਗੀ, ਵੀ ਫਿਰ ਉਹ ਚਲੇ ਜਾਂਦੀ ਹੁੰਦੀ, ਵੀ ਚਲੋ ਘਰ ਦੇ ਕੰਮ ਕਾਰ ਕਰਨੇ ਆ, ਥੋੜ੍ਹੀ ਜਿਹੀ ਲੇਟ ਹੋ ਜਾਂਦੇ, ਕਿਉਂਕਿ ਤੁਹਾਨੂੰ ਪਤਾ ਜੀ ਚਲੋ ਹੈ ਨਾ ਵੀ ਹੋਰ ਵੀ ਘਰਾਂ ਦੇ ਵਿੱਚ ਕੰਮ ਕੁੰਮ ਕਾਰ ਕਰਨਾ ਹੁੰਦਾ ਏ। ਫਿਰ ਸਾਨੂੰ ਵੀ ਇਹ ਹੋ ਗਿਆ ਵੀ ਚਲੋ ਹੈ ਨਾ ਉਹਨਾਂ ਨੂੰ ਵੀ ਉਹਦੇ ਲਈ ਚਾਹ ਬਣਾਉਣੀ ਆ, ਕਿਉਂਕਿ ਜੇ ਹੁਣ ਸ਼ਾਮ ਦੇ ਟਾਈਮ ਹੁੰਦਾ ਨਾ, ਚਲ ਚਾਹ ਪੀ ਲੈਂਦੇ ਹਾਂ। ਅਸੀਂ ਕਹਿੰਦੇ ਵੀ ਭੈਣੇ ਚੱਲ ਵੀ ਚਾਹ ਪੀ ਲਈ ਹੈ ਨਾ। ਉਹਨੂੰ ਚਾਹ ਬਣਾਉਣੀ ਸੀ, ਨਾਲੇ ਅਸੀਂ ਆਪਦੀ ਚਾਹ ਪੀਣੀ ਸੀ, ਪਰ ਇਹਦੇ ਪਾਪਾ ਤਾਂ ਲੇਟ ਹੋ ਗਏ ਸੀਗੇ। ਅਸੀਂ ਬੈਠੇ ਆਰਾਮ ਨਾਲ ਚਾਹ ਪੀ ਰਹੇ ਸੀਗੇ, ਕਿਉਂਕਿ ਮੈਂ ਜਿਵੇਂ ਸਾਡੀ ਤਾਂ ਪਹਿਲਾਂ ਦੀ ਬਣਾਈ ਹੋਈ ਹੋਈ ਸੀ, ਅਸੀਂ ਪੀ ਰਹੇ ਸੀਗੇ। ਮੈਨੂੰ ਨਾ ਪਹਿਲਾਂ ਇੱਕ ਦੋ ਕੁ ਕੰਮ ਸੀ ਜ਼ਰੂਰੀ ਕਰਨ ਵਾਲੇ, ਮਸ਼ੀਨ ਦਾ ਕੰਮ ਕਰਨ ਵਾਲਾ ਸੀਗਾ, ਸਿਲਾਈ ਦਾ ਥੋੜ੍ਹਾ ਜਿਹਾ ਕਟਿੰਗ ਵਗੈਰਾ ਦਾ ਕਰਨ ਵਾਲਾ ਸੀ, ਜਾਣੀ ਕਈ ਕੰਮ ਇਕੱਠੇ ਹੋਏ ਸੀਗੇ। ਉਹ ਮੈਂ ਕੋਈ ਵੀਡੀਓ ਨਹੀਂ ਸੀ ਕਰੀ।
ਇੱਧਰ ਦੇਖੋ ਜੀ, ਚਾਹ ਬਣਾਉਣ ਦਾ ਨਿਊ ਐਕਸਪੀਰੀਅੰਸ। ਚਾਹ ਬਣਾਉਣ, ਆਪ ਚਾਹ ਬਣਾਈ ਤੀ। ਆਹ ਦੇਖੋ ਇੱਧਰ ਚਾਹ ਪਾਉਣੀ ਵੀ ਵਿੱਚ ਹੀ ਤੁਹਾਨੂੰ ਉਹਦੀ ਸਾਈਡ ਚੇਂਜ ਕਰਕੇ ਦਿਖਾਉਂਦੀ ਹਾਂ ਮੈਂ। ਸਟੀਲ ਵਾਲੀ ਮੱਚ ਗਈ। ਹੁਣ ਇਹ ਦੇਖੋ ਫਿਲਹਾਲ ਸਾਫ਼ ਕਦੋਂ ਹੋਊਗੀ, ਕਿਉਂਕਿ ਇਹਦੇ ਵਿੱਚ ਤਾਂ ਨਾ ਪਾਣੀ ਪਾ ਕੇ ਰੱਖੂਗਾ ਵੀ ਹੌਲੀ ਹੌਲੀ ਸਾਫ਼ ਹੋਊਗਾ ਜੀ ਇਹ, ਹੈ ਨਾ, ਇੰਨੀ ਛੇਤੀ ਤਾਂ ਨਹੀਂ ਹੁੰਦਾ ਹੈਗਾ। ਜਿਹੜੀ ਕੋਈ ਬੜਾ ਬੂਝਾ ਉਹ ਦੇਖੋ ਪੱਟ ਕੇ ਹੈਂ। ਇਹਨਾਂ ਦੇ ਫਿਰ ਗਰੋਥ ਕਾਹਦੀ ਇੰਨੀ ਹੋਈ ਆ? ਹੈਂ, ਕੀ ਆ ਇਹ? ਚੁਕੰਦਰ ਵੀ ਨਹੀਂ ਲਾਏ ਹੋਏ ਹੈਗੇ ਕਿਤੇ, ਲਾਲ ਜਿਹੇ ਪੱਤੇ ਦੀਂਹਦੇ ਤਾਂ ਹੈ ਨਹੀਂ ਮੈਨੂੰ ਤਾਂ ਕਿਤੇ। ਆ ਗਏ। ਚੱਲ ਦੇਖੋ ਮੂਲੀਆਂ ਪੱਟੋ, ਚੱਲੀਏ, ਸ਼ਾਮ ਹੋਈ ਪਈ ਆ। ਦੇਖੋ ਜੀ, ਇਹ ਤਾਂ ਸਾਰੇ ਦਿਹਾੜੀ ਐਵੇਂ ਧੁੰਦ ਰਹੀ ਆ, ਧੁੰਦੇ ਧੁੰਦ ਰਹੀ ਆ। ਹੁਣ ਤਾਂ ਸੂਰਜ ਨਹੀਂ ਨਿਕਲਦਾ ਹੈਗਾ, ਜਿਵੇਂ ਸਵਾ ਦੀਆਂ ਛੁੱਟੀਆਂ 'ਚ ਹੁੰਦਾ ਹੁੰਦਾ, ਐਵੇਂ ਹੋਇਆ ਹੋਇਆ ਵਾ। ਆਹ ਦੇਖੋ ਤਾਂ ਮੈਨੂੰ ਤਾਂ ਇੱਧਰੋਂ ਦਿਖ ਗਈ। ਆਹ ਉਰਲੀ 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 ਉਰਲੀ, ਆਹ ਬੜੀ ਨਹੀਂ ਗਈ।
ਅਸੀਂ ਤਾਂ ਜੀ ਆਰਾਮ ਨਾਲ, ਮੈਂ ਤਾਂ ਬੈਠੀ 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 ਨੂੰ ਨਾ ਮੈਨੂੰ ਅਜੀਬ ਜਿਹੀ ਸਮੈਲ ਆਵੇ ਹੈ ਨਾ, ਮੈਂ ਕਿਹਾ ਵੀ ਕੁਛ ਹੋ ਰਿਹਾ ਆਪਣੇ ਤਾਂ ਘਰੇ, ਵੀ ਕੀ ਹੋ ਗਿਆ ਹੈ ਨਾ। ਜਦ ਜਾ ਕੇ ਮੈਂ ਕਿਹਾ, ਮੰਮੀ ਵੀ ਰਸੋਈ 'ਚ ਤਾਂ ਨਹੀਂ ਕੁਛ ਹੈਗਾ? ਕਹਿੰਦੇ ਨਾ ਵੀ ਮੈਂ ਤਾਂ ਕੁਛ ਨਹੀਂ ਰੱਖਿਆ। ਜਦ ਦੇਖਿਆ ਜਾ ਕੇ ਰਸੋਈ 'ਚ, ਉਹ ਹੋ ਹੈ ਨਾ, ਸਭ ਕਾਸੇ ਨੂੰ ਅੱਗ ਲੱਗ ਜਾਣੀ ਸੀਗੀ। ਜਿਵੇਂ ਹੁਣ ਕਈ ਵਾਰੀ ਬਾਹਰ ਨਿਕਲ ਜਾਂਦੇ ਹਾਂ ਵਿਹੜੇ 'ਚ ਹੈ ਨਾ, ਕੁਛ ਨਾ ਕੁਛ ਕੰਮ ਕਾਰ ਕਰਨ ਲੱਗ ਜਾਂਦੇ ਹੁੰਦੇ ਹਾਂ, ਵੀ ਐਡਾ ਵੱਡਾ ਹਾਦਸਾ ਹੋ ਜਾਣਾ ਸੀਗਾ ਹੋਰ ਕਿਤੇ, ਉੱਥੇ ਸਾਰੇ ਕਾਸੇ ਨੂੰ ਮੱਚ ਮਚਾ ਜਾਂਦਾ ਕੁਛ। ਹੁਣ ਜਿਵੇਂ ਵੀ ਟਾਕੀਆਂ ਵਗੈਰਾ ਵੀ ਬੰਦ ਕੀਤੀਆਂ ਹੁੰਦੀਆਂ ਨੇ ਹੈ ਨਾ, ਉਹ ਵੀ ਨਹੀਂ ਖੋਲ੍ਹਦੇ ਹੈਗੇ। ਅਸੀਂ ਤਾਂ ਆਰਾਮ ਨਾਲ ਬੈਠੇ ਸੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਉਹ ਵੀ ਇੰਨਾ ਸੀਗਾ ਵੀ ਚੱਲ ਬੈਠੇ ਸੀਗੇ ਅੰਦਰ ਤਾਂ ਪਤਾ ਲੱਗ ਗਿਆ ਨਾ, ਜੇ ਵਿਹੜੇ 'ਚ ਹੁੰਦੇ ਫਿਰ ਤਾਂ ਪਤਾ ਵੀ ਨਹੀਂ ਸੀ ਲੱਗਦਾ ਹੈ ਨਾ ਵੀ ਇਹ ਕੀ ਹੋ ਗਿਆ ਹੈ ਨਾ, ਵੀ ਕਿਹੜਾ ਪਤਾ ਲੱਗਣਾ ਸੀ, ਵੀ ਆਪ ਨੂੰ ਤਾਂ ਪਤਾ ਹੀ ਨਹੀਂ ਸੀ। ਐਂ ਹੋ ਜਾਂਦਾ ਕਿਉਂਕਿ ਜੇ ਬਾਹਰ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਵੀ ਕਾਫੀ, ਹੁਣ ਤੁਹਾਨੂੰ ਮੈਂ ਦਿਖਾਇਆ ਨਾ ਕਾਲਾ ਹੋਇਆ ਪਿਆ। ਫਿਲਹਾਲ ਹੁਣ ਤਾਂ ਮੇਰੇ ਕੋਲ ਟਾਈਮ ਹੈ ਨਹੀਂ ਸੀ ਸਾਫ਼ ਕਰਨ ਦਾ, ਹੁਣ ਸੁਬਾਹ ਦੇਖੂੰਗੀ ਜੀ ਸਾਫ਼ ਕਰਨ ਦਾ। ਇੱਕ ਤਾਂ ਇਹ ਹੈ ਨਾ ਵੀ ਇਹਨੇ ਇੰਨੀ ਜਲਦੀ ਰਗੜਿਆ ਵੀ ਨਹੀਂ ਜਾਣਾ ਹੈਗਾ। ਬਾਕੀ ਇਹ ਆ ਜੀ, ਆਪਦੀ ਸਰਦੀਆਂ ਦੇ ਵਿੱਚ ਇਹ ਰੂਟੀਨ ਪੱਕੀ ਰੱਖੋ ਹੀ ਰੱਖੋ ਜੀ, ਵੀ ਆਪਾਂ ਨਾਈਟ ਟਾਈਮ ਪੱਕਾ ਫੇਸ ਵਾਸ਼ ਕਰਕੇ, ਮਤਲਬ ਚਾਹੇ ਤੁਸੀਂ ਫੇਸ ਵਾਸ਼ ਕਰਦੇ ਹੋ ਜਾਂ ਸਾਬਣ ਨਾਲ ਕਰਦੇ ਹੋ, ਵਾਸ਼ ਕਰਦੇ ਹੋ ਹੈ ਨਾ, ਬਟ ਇਹ ਆ ਵੀ ਆਪਦਾ ਤੁਸੀਂ ਫੇਸ ਚੰਗੀ ਤਰ੍ਹਾਂ ਵਾਸ਼ ਕਰਨਾ ਹੀ ਕਰਨਾ ਏ। ਉਹ ਤੁਸੀਂ ਸਾਬਣ ਲਓ, ਮਤਲਬ ਕੋਈ ਵੀ ਫੇਸ ਵਾਸ਼ ਲਵੋ ਜਾਂ ਕੋਈ ਕੁਛ ਵੀ, ਮਤਲਬ ਐਨੀ ਤੁਸੀਂ ਘਰ ਦੀ ਕੋਈ ਚੀਜ਼ ਲਓ, ਬਾਹਰਲੀ ਲਓ, ਜਿਹੜੀ ਮਰਜ਼ੀ ਲਓ, ਬਸ ਉਹਦੇ ਨਾਲ ਇਹ ਆ ਵੀ ਆਪਦਾ ਫੇਸ ਕਲੀਨ ਕਰਕੇ ਕੋਈ ਨਾ ਕੋਈ ਵਧੀਆ ਜਿਹਾ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ, ਕਿਉਂਕਿ ਜੀ ਜਿਹੜਾ ਮੇਰੇ ਕੋਲ ਫੇਸ ਮੋਇਸਚਰਾਈਜ਼ਰ ਆ ਇਹ ਬਹੁਤ ਵਧੀਆ। ਜਿਵੇਂ ਆਪਣੀ ਸਕਿੰਨ, ਮਤਲਬ ਆਪਣੀ ਬਾਡੀ ਦੇ ਵਿੱਚ ਵੱਧ ਤੋਂ ਵੱਧ ਪਾਣੀ ਦੀ ਲੋੜ ਹੁੰਦੀ ਹੈ ਨਾ, ਇਹ ਆਪਣੇ ਫੇਸ ਦਾ ਪੂਰਾ ਆਪਾਂ ਰੱਖਦਾ ਪਾਣੀ। ਬਹੁਤ ਵਧੀਆ ਇਹ ਜੀ, ਬਿਲਕੁਲ ਐਂ ਲਾਈਟ ਜਿਹਾ, ਇਹ ਐਂ ਵੀ ਨਹੀਂ ਹੈਗਾ ਜਿਵੇਂ ਕਈ ਵਾਰੀ ਨਾ ਲਗਾਈ ਹੋਈ ਆਪਾਂ ਜਿਵੇਂ ਕੋਈ ਮੋਇਸਚਰਾਈਜ਼ਰ ਵਗੈਰਾ ਲਗਾਉਂਦੇ ਹਾਂ ਨਾ, ਹੈਵੀ ਹੈਵੀ ਜੇ ਆਪਾਂ ਨੂੰ ਐਂ ਲੱਗਦਾ ਹੁੰਦਾ ਜਾਂ ਚਿਪਚਿਪਾ ਜਿਹਾ ਲੱਗਦਾ ਹੈ ਨਾ, ਇਹ ਬਿਲਕੁਲ ਲਾਈਟ ਜਿਹਾ ਐਨ ਬਿਲਕੁਲ ਅਬਜ਼ੋਰਬ ਹੋ ਜਾਂਦਾ ਇਹ ਆਪਣੀ ਸਕਿੰਨ ਦੇ ਵਿੱਚ, ਪਤਾ ਨਹੀਂ ਲੱਗਦਾ ਹੈਗਾ। ਬਹੁਤ ਸੋਹਣਾ ਹੋ ਜਾਂਦਾ 2 ਕੁ ਮਿੰਟ ਬਾਅਦ ਫੇਸ। ਇੱਥੇ ਨਾ ਮੇਰਾ ਮੋਢਾ ਦਰਦ ਕਰਦਾ ਸੀਗਾ, ਪਤਾ ਨਹੀਂ ਕਾਹਦੇ ਜੀ। ਮੇਰਾ ਨਾ ਫਿਰ ਮਤਲਬ ਇੱਕ ਦੋ ਕੁ ਜੁਆਇੰਟ ਜਿਹੇ ਹੈਗੇ ਨੇ, ਜਿਵੇਂ ਕੂਹਣੀ ਦਾ, ਮੋਢੇ ਦਾ, ਇਹ ਫਿਰ ਦਰਦ ਕਰਨ ਲੱਗ ਗਏ ਹੁਣ, ਪਤਾ ਨਹੀਂ ਕੀ ਹੋ ਗਿਆ। ਇੱਥੇ ਅਸੀਂ ਮਾਂ ਪੁੱਤ ਕੁਛ ਹੱਸਦੇ ਸੀਗੇ, ਉਹਦੇ ਪਾਪਾ ਨੂੰ ਥੋੜ੍ਹੀ ਜਿਹੀ ਸਿਹਤ ਡਾਊਨ ਚੱਲ ਰਹੀ ਆ ਹੈ ਨਾ, ਉਹਨਾਂ ਨੂੰ ਬਸ ਆਹ ਜਿਵੇਂ ਮੌਸਮ ਚੇਂਜ ਹੁੰਦਾ ਸੀ ਉਹਦੇ ਕਰਕੇ ਹੈ ਨਾ, ਜਿਵੇਂ ਰੋਜ਼ ਜਿਵੇਂ ਡਿਊਟੀ 'ਤੇ ਇਹ ਹੋ ਜਾਂਦਾ ਨਾ ਵੀ ਜਾਣ ਆਉਣ ਕਰਕੇ, ਉਹਦੇ ਕਰਕੇ ਹੋ ਗਿਆ ਜੀ ਬੁਖਾਰ। ਹੱਡ ਭੰਨਣੀ ਸੀ ਨਾ, ਮਤਲਬ ਪੂਰੀ ਤਰ੍ਹਾਂ ਬਿਮਾਰ ਹੋਏ ਨਾ ਠੀਕ ਹੋਏ, ਉਹ ਕੰਮ ਹੋਇਆ ਪਿਆ, ਬਸ ਅੱਧ ਵਿਚਾਲਾ ਜਿਹਾ ਹੋਇਆ ਪਿਆ ਜੀ। ਦੁੱਧ ਗਰਮ ਸੀਗਾ, ਅਸੀਂ ਮਾਂ ਪੁੱਤ ਬਸ ਬੈਠੇ ਗੱਲਾਂ ਕਰਦੇ ਸੀਗੇ। ਹੈਪੀ ਚਿਲਡਰਨ ਡੇ ਜੀ ਸਾਰੇ ਬੱਚਿਆਂ ਨੂੰ। ਪਰਮਾਤਮਾ ਸਭ ਬੱਚਿਆਂ ਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ, ਮਾਂ ਬਾਪ ਦਾ ਆਗਿਆਕਾਰੀ ਬਣਾ ਕੇ ਰੱਖੇ ਪਰਮਾਤਮਾ ਜੀ ਸਭ ਨੂੰ। Love you all kids.